ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਤੇ ਜੀ ਅੱਜ ਆਪਾਂ ਤੁਹਾਨੂੰ ਪੰਜਾਬੀ ਵਿੱਚ ਭਾਸ਼ਾ ਕਿੰਨੀਆਂ ਹੁੰਦੀਆਂ ਹਨ, ਉਪਭਾਸ਼ਾ ਦੇ ਵੱਖ-ਵੱਖ ਇਲਾਕਿਆਂ ਬਾਰੇ ਦੱਸਾਂਗੇ ਜੀ। ਕਿਹੜੀ ਉਪਭਾਸ਼ਾ ਪੰਜਾਬ ਦੇ ਕਿਹੜੇ ਇਲਾਕੇ ਵਿੱਚ ਪ੍ਰਚਲਿਤ ਹੈ, ਆਓ ਆਪਾਂ ਜਾਣਕਾਰੀ ਹਾਸਲ ਕਰਦੇ ਹਾਂ ਜੀ। ਦੁਆਬੀ। ਦੁਆਬੀ ਉਪਭਾਸ਼ਾ ਦੁਆਬੇ ਦੇ ਇਲਾਕੇ ਦੀ ਉਪਬੋਲੀ ਹੈ। ਇਹ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ ਹੈ। ਇੱਥੋਂ ਦੇ ਲੋਕ ਵਾ ਨੂੰ ਬਾ ਆਮ ਕਰਕੇ ਬੋਲਦੇ ਹਨ। ਮਾਝੀ। ਮਾਝੀ ਉਪਭਾਸ਼ਾ ਮਾਝੇ ਦੇ ਇਲਾਕੇ ਦੀ ਭਾਸ਼ਾ ਅਖਵਾਉਂਦੀ ਹੈ। ਮਾਝੇ ਦੇ ਇਲਾਕੇ ਬਿਆਸ ਦੀ ਬਿਆਸ ਦਰਿਆ ਤੋਂ ਪਾਰ ਦਾ ਇਲਾਕਾ ਹੈ। ਇਹ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ ਹੈ। ਮਲਵਈ। ਮਲਵਈ ਉਪਬੋਲੀ ਮਾਲਵੇ ਦੇ ਇਲਾਕੇ ਦੀ ਉਪਬੋਲੀ ਅਖਵਾਉਂਦੀ ਹੈ। ਮਾਲਵੇ ਦਾ ਇਲਾਕਾ ਦਰਿਆ ਸਤਲੁਜ ਦੇ ਪਾਰਲਾ ਇਲਾਕਾ ਅਖਵਾਉਂਦਾ ਹੈ। ਇਹ ਬਠਿੰਡਾ, ਮਾਨਸਾ, ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਲੁਧਿਆਣਾ, ਬਰਨਾਲਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ ਹੈ। ਪੁਆਧੀ। ਪੁਆਧੀ ਉਪਬੋਲੀ ਦਾ ਇਲਾਕਾ ਪੁਆਧ ਦਾ ਇਲਾਕਾ ਅਖਵਾਉਂਦਾ ਹੈ। ਇਹ ਰੋਪੜ, ਮੋਹਾਲੀ ਦੇ ਜ਼ਿਲ੍ਹਿਆਂ ਅਤੇ ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਜ਼ਿਲ੍ਹੇ ਦੇ ਕੁਝ ਹਿੱਸਿਆਂ ਵਿੱਚ ਬੋਲੀ ਜਾਂਦੀ ਹੈ। ਪੋਠੋਹਾਰੀ ਅਤੇ ਮੁਲਤਾਨੀ। ਇਹ ਉਪਬੋਲੀਆਂ ਪਾਕਿਸਤਾਨੀ ਪੰਜਾਬ ਵਿੱਚ ਬੋਲੀਆਂ ਜਾਂਦੀਆਂ ਹਨ। ਹੁਣ ਆਪਾਂ ਤੁਹਾਨੂੰ ਦੱਸਾਂਗੇ ਭਾਰਤ ਦੇਸ਼ ਦੀਆਂ ਭਾਸ਼ਾਵਾਂ। ਭਾਰਤ ਇੱਕ ਵਿਸ਼ਾਲ ਦੇਸ਼ ਹੈ। ਇੱਥੇ ਬਹੁਤ ਸਾਰੀਆਂ ਨਸਲਾਂ, ਜਾਤਾਂ, ਧਰਮਾਂ ਦੇ ਲੋਕ ਵੱਸਦੇ ਹਨ। ਇਸ ਕਰਕੇ ਜਿਹੜੇ ਇਲਾਕੇ ਵਿੱਚ ਲੋਕ ਵੱਸਦੇ ਹਨ, ਉੱਥੋਂ ਦੀ ਵੱਖਰੀ ਬੋਲੀ ਬਣਦੀ ਗਈ। ਜਿਵੇਂ ਭਾਰਤ ਦੇ ਉਨੱਤੀ ਪ੍ਰਾਂਤ ਹਨ, ਪਰੰਤੂ ਇੱਥੋਂ ਦੀਆਂ ਬਾਈ ਭਾਸ਼ਾਵਾਂ ਨੂੰ ਸੰਵਿਧਾਨਕ ਮਾਨਤਾ ਦਿੱਤੀ ਗਈ ਹੈ। ਆਓ ਆਪਾਂ ਤੁਹਾਨੂੰ ਇਸ ਦੀ ਜਾਣਕਾਰੀ ਦਈਏ।
ਬਾਈ ਭਾਸ਼ਾਵਾਂ ਹਨ ਆਪਣੇ ਪੰਜਾਬੀ ਵਿੱਚ ਬੋਲੀਆਂ ਜਾਂਦੀਆਂ। ਪਹਿਲੀ ਭਾਸ਼ਾ ਹੈ ਹਿੰਦੀ, ਪੰਜਾਬੀ, ਨੇਪਾਲੀ, ਕਸ਼ਮੀਰੀ, ਸੰਸਕ੍ਰਿਤ, ਉਰਦੂ, ਅਸਾਮੀ, ਤੇਲਗੂ, ਉੜੀਆ, ਬੰਗਾਲੀ ਜਾਂ ਬੰਗਲਾ, ਮਰਾਠੀ, ਮਲਿਆਲਮ, ਗੁਜਰਾਤੀ, ਸਿੰਧੀ, ਕੋਕਨੀ, ਮਨੀਪੁਰੀ, ਡੋਗਰੀ, ਬੋਡੋ, ਮੈਥਲੀ, ਸੰਥਲੀ, ਤਮਿਲ, ਕੰਨੜ ਆਦਿ। ਇਹ ਸਾਰੀਆਂ ਭਾਸ਼ਾ ਆਪਣੇ ਪੰਜਾਬ ਵਿੱਚ ਬੋਲੀਆਂ ਜਾਂਦੀਆਂ ਹਨ, ਭਾਰਤ ਦੇਸ਼ ਵਿੱਚ ਬੋਲੀਆਂ ਜਾਂਦੀਆਂ ਹਨ। ਠੀਕ ਹੈ ਜੀ। ਅੱਗੇ ਪੰਜਾਬੀ ਪ੍ਰਦੇਸ਼ ਦੀਆਂ ਭਾਸ਼ਾਵਾਂ। ਭਾਰਤੀ ਸੰਵਿਧਾਨ ਅਨੁਸਾਰ ਹਰੇਕ ਪ੍ਰਾਂਤ ਵਿੱਚ ਘੱਟੋ ਘੱਟ ਤਿੰਨ ਭਾਸ਼ਾਵਾਂ ਜ਼ਰੂਰ ਸਿੱਖੀਆਂ ਜਾਣੀਆਂ ਚਾਹੀਦੀਆਂ ਹਨ। ਉੱਥੋਂ ਦੀ ਮਾਤ ਭਾਸ਼ਾ, ਰਾਸ਼ਟਰ ਭਾਸ਼ਾ ਹਿੰਦੀ ਅਤੇ ਅੰਤਰਰਾਸ਼ਟਰੀ ਭਾਸ਼ਾ ਅੰਗਰੇਜ਼ੀ। ਇਸ ਕਰਕੇ ਪੰਜਾਬ ਵਿੱਚ ਵੀ ਤਿੰਨ ਭਾਸ਼ਾਵਾਂ ਸਿੱਖੀਆਂ ਅਤੇ ਬੋਲੀਆਂ ਜਾਂਦੀਆਂ ਹਨ। ਇਹ ਕਿਉਂ ਬੋਲੀਆਂ ਜਾਂਦੀਆਂ ਹਨ, ਆਓ ਜਾਣੀਏ ਆਪਾਂ। ਪੰਜਾਬੀ ਪੰਜਾਬੀ ਪੰਜਾਬ ਦੀ ਰਾਜ ਭਾਸ਼ਾ ਹੈ। ਇਹ ਹਰੇਕ ਪੰਜਾਬੀ ਦੀ ਮਾਤ ਭਾਸ਼ਾ ਵੀ ਅਖਵਾਉਂਦੀ ਹੈ। ਮਾਤ ਭਾਸ਼ਾ ਉਹ ਬੋਲੀ ਹੁੰਦੀ ਹੈ ਜੋ ਜਨਮ ਸਮੇਂ ਬੱਚਾ ਆਪਣੀ ਮਾਂ ਕੋਲੋਂ ਸਿੱਖਦਾ ਹੈ। ਇਸ ਕਰਕੇ ਪੰਜਾਬੀ ਭਾਸ਼ਾ ਵਿੱਚ ਪੰਜਾਬ ਵਿੱਚ ਬੋਲੀ ਜਾਂਦੀ ਹੈ। ਹਰੇਕ ਪੰਜਾਬੀ ਨੂੰ ਆਪਣੀ ਮਾਂ ਬੋਲੀ ਪੰਜਾਬੀ ਨਾਲ ਪਿਆਰ ਹੈ। ਹਿੰਦੀ ਹਿੰਦੀ ਇੱਕ ਰਾਸ਼ਟਰੀ ਭਾਸ਼ਾ ਹੈ। ਇਹ ਸਾਰੇ ਭਾਰਤ ਵਰਸ਼ ਦੀ ਸਾਂਝੀ ਭਾਸ਼ਾ ਹੈ। ਕੋਈ ਕਿਤੇ ਵੀ ਰਹੇ, ਹਿੰਦੀ ਭਾਸ਼ਾ ਉਸ ਨੂੰ ਸਿੱਖਣੀ ਹੀ ਪਵੇਗੀ। ਇਹ ਸਾਰੇ ਭਾਰਤੀਆਂ ਨੂੰ ਇੱਕ ਧਾਗੇ ਵਿੱਚ ਪਰੋਂਦੀ ਹੈ। ਅੰਗਰੇਜ਼ੀ ਅੰਗਰੇਜ਼ੀ ਭਾਸ਼ਾ ਇੱਕ ਅੰਤਰਰਾਸ਼ਟਰੀ ਭਾਸ਼ਾ ਹੈ। ਇਹ ਦੂਸਰੇ ਦੇਸ਼ਾਂ ਨਾਲ ਸੰਬੰਧ ਬਣਾਉਣ ਲਈ ਵਰਤੀ ਜਾਂਦੀ ਹੈ। ਇਸ ਕਰਕੇ ਇਹ ਪੰਜਾਬ ਵਿੱਚ ਬੋਲੀ ਜਾਂਦੀ ਹੈ। ਇਹ ਜੀ ਆਪਣੀਆਂ ਭਾਸ਼ਾਵਾਂ ਸਨ ਜਿਨ੍ਹਾਂ ਦੀ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ, ਤੇ ਵਧੀਆ ਲੱਗੇ ਤੇ ਸ਼ੇਅਰ, ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਾਂ ਤੁਹਾਨੂੰ ਹੋਰ ਨਵੀਂ ਜਾਣਕਾਰੀ ਦੇਵਾਂਗੇ। ਸਤਿ ਸ਼੍ਰੀ ਅਕਾਲ ਜੀ।